ਧਰਨੇ।
ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਤਾਬ 'ਚ ਲਿਖਿਆ ਬਈ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਕਰਕੇ, ਨਹੀਂ ਦੱਸਿਆ ਵੀ ਸ਼ੀਸ਼ ਦਾ ਸੰਸਕਾਰ ਕਰਿਆ, ਸੰਸਕਾਰ ਕਰਕੇ ਆਪਣੇ ਧਰਮ ਦਾ, ਉਹਨਾਂ ਦੀ ਆਤਮਾ ਦਾ, ਉਹਨਾਂ ਦਾ ਆਹ ਕਰਿਆ, ਹਿੰਦੂ ਕਰਨ ਦੇ ਪੂਰੇ ਕਰੇ। ਫਿਰ 'ਚ ਲਿਖਿਆ ਇੱਕ ਜਗ੍ਹਾ 'ਤੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਜਾਤ ਪਾਤ ਦਾ ਕੋਈ ਖੰਡਨ ਨਹੀਂ ਕਰਿਆ, ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਦਾ ਕੋਈ ਖੰਡਨ ਨਹੀਂ ਕਰਿਆ, ਕੋਈ ਨਵਾਂ ਪੰਥ ਨਹੀਂ ਚਲਾਇਆ। ਇਹ ਜਿਹੜਾ ਫਿਰ ਇੱਕ ਹੋਰ ਇਹਦੇ 'ਚ ਲਿਖਿਆ ਹੋਇਆ, ਕਹਿੰਦਾ ਸੰਗਤ ਕੀ ਹੈ? ਕਹਿੰਦਾ ਸੰਗਤ ਹੈ ਜਿੱਥੇ ਸਾਰੇ ਇਕੱਠੇ ਬਹਿ ਜਾਂਦੇ ਨੇ, ਸੰਗਤ ਦਾ ਇਹ ਡਿਫਾਈਨ ਕਰਿਆ। ਕਹਿੰਦਾ ਪੰਗਤ ਕੀ ਹੈ? ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਇਹ। ਕਹਿੰਦਾ ਪੰਗਤ ਦਾ ਇੱਕ ਲਾਈਨ 'ਚ ਬਹਿ ਕੇ ਖਾਣਾ ਖਾਂਦੇ ਨੇ, ਇੱਕ ਲਾਈਨ 'ਚ ਬਹਿ ਕੇ ਖਾਣਾ, ਇੱਕ ਲਾਈਨ ਤਾਂ ਰੇਲਵੇ ਦੇ ਵਿੱਚ ਹੀ ਲਾਈਨ 'ਚ ਹੀ ਬੈਠੇ ਖਾਂਦੇ ਨੇ ਜਿੱਥੇ ਖਾਣਾ ਬਣਦੇ ਨੇ ਉਹ, ਫਿਰ ਉਹ ਪੰਗਤ ਹੋ ਗਈ। ਸੋ ਸੰਗਤ ਤੇ ਪੰਗਤ ਦੀ ਕਹਿੰਦਾ ਹੁਕਮਨਾਮਾ ਕੀ ਹੈ? ਸੌਰੀ ਗੁਰਮਤਾ। ਕਹਿੰਦਾ ਗੁਰਮਤਾ ਇਹ ਹੈ ਵੀ ਜਿਹੜਾ ਇੱਕ ਦੂਜੇ ਨੂੰ ਕਹਤਾ ਗੁਰਮਤਾ ਹੈ, ਇੱਕ ਦੂਜੇ ਨੂੰ।